ਇਹ ਜਿਹੜਾ ਅਸਤੀਫਾ ਦਿੱਤਾ ਨਾ ਗਗਨ ਮਾਨ ਜੀ ਨੇ, ਇਹ ਪਹਿਲਾਂ ਹੀ ਸਾਜ਼ਿਸ਼ ਹੈ। ਤੁਹਾਨੂੰ ਪਤਾ ਹੋਣਾ, ਕੁਝ ਦਿਨ ਪਹਿਲਾਂ ਅਨਮੋਲ ਗਗਨ ਜੀ ਕੇਜਰੀਵਾਲ ਸਾਹਿਬ ਨੂੰ ਮਿਲ ਕੇ ਆਏ ਨੇ। ਉਹ ਮਿਲ ਕੇ ਉਹਨਾਂ ਨੇ ਉਹਨਾਂ ਨੂੰ ਕਿਹਾ, ਕਿਸੇ ਹੋਰ ਲੀਡਰ ਨਾਲ ਕਹਿ ਲਓ, ਉਹਦੇ ਨਾਲ ਸਾਡੀ ਜਿਹੜੀ ਗੰਢ ਤੁੱਪ ਹੈ, ਸੈਟਿੰਗ ਹੈ, ਉਹ ਹੋ ਰਹੀ ਹੈ। ਅਸਤੀਫਾ ਐਵੇਂ ਨਹੀਂ ਦਿੱਤਾ, ਗਲ 'ਚ ਗੁੱਠਾ ਦੇ ਕੇ ਅਸਤੀਫਾ ਦਵਾਇਆ ਕਿ ਸਾਡੀ ਗੱਲ ਕਿਤੇ ਹੋਰ ਚੱਲ ਰਹੀ ਹੈ ਤੇ ਅਸੀਂ ਅੱਗੇ ਵਾਸਤੇ ਜਿਹੜਾ ਪੈਸਾ ਇਕੱਠਾ ਕਰਨਾ, ਇਲੈਕਸ਼ਨ ਲੜਨੇ ਹੈ 2027 ਦੀ। ਲੋਕ ਅੱਜ ਤਰਸ ਰਹੇ ਨੇ ਪਾਣੀ ਨੂੰ, ਲੋਕ ਤਰਸ ਰਹੇ ਨੇ ਸੜਕਾਂ ਨੂੰ, ਲੋਕ ਤਰਸ ਰਹੇ ਨੇ ਬਿਜਲੀ ਨੂੰ, ਲੋਕ ਤਰਸ ਰਹੇ ਨੇ ਆਪਣੇ ਕੰਮਾਂ ਨੂੰ। ਆ ਖਾਸ ਕਰਕੇ ਆਪਾਂ ਖਰੜ ਦੇ ਵਿੱਚ ਖੜੇ ਆਂ, ਤੁਸੀਂ ਹੈਰਾਨ ਰਹੋਗੇ ਕਿ ਜਿੰਨੇ ਵੀ ਸਾਡੇ ਪ੍ਰਾਪਰਟੀ ਦੇ ਭਰਾ ਕੰਮ ਕਰਦੇ ਆ, ਇਹਨਾਂ ਦੀਆਂ ਰਜਿਸਟਰੀਆਂ ਤਹਿਸੀਲ ਦੇ ਅੰਦਰ ਖਰੜ ਦੇ ਵਿੱਚ ਜਦੋਂ ਤੱਕ ਅਨਮੋਲ ਗਗਨ ਮਾਨ ਇਹਨਾਂ ਦੀ ਕੋਠੀ ਤੋਂ ਫੋਨ ਨਹੀਂ ਆਉਂਦਾ ਸੀ, ਉਦੋਂ ਤੱਕ ਇਹਨਾਂ ਵਿਚਾਰਿਆਂ ਦੀ ਰਜਿਸਟਰੀ ਨਹੀਂ ਹੁੰਦੀ ਸੀ। ਕਰਪਸ਼ਨ ਦੇ ਵਿੱਚ ਸਭ ਤੋਂ ਮੋਹਰੀ ਜਿਹੜਾ ਹਲਕਾ ਰਿਹਾ ਉਹ ਖਰੜ ਹੈ। ਭਾਵੇਂ ਰੇਤਾ ਹੈ, ਭਾਵੇਂ ਇੱਟਾਂ ਹੈ, ਭਾਵੇਂ ਰਜਿਸਟਰੀ ਹੈ, ਭਾਵੇਂ ਕੋਈ ਨਕਸ਼ਾ ਹੈ, ਭਾਵੇਂ ਕੋਈ ਕਾਰਪੋਰੇਸ਼ਨ ਹੈ, ਭਾਵੇਂ ਕੋਈ ਪੁੱਡਾ ਗਮਾਡਾ ਦਾ ਕੋਈ ਵੀ ਕੰਮ ਹੈ, ਜਦੋਂ ਤੱਕ ਅਨਮੋਲ ਗਗਨ ਮਾਨ ਜੀ ਉੱਥੋਂ ਉਹਨਾਂ ਦਾ ਫੋਨ ਨਹੀਂ ਜਾਂਦਾ, ਉਹਨਾਂ ਦੇ ਪੀਏ ਉਹਨਾਂ ਦੇ ਜਿਹੜੇ ਰੱਖੇ ਹੋਏ ਹੈ ਭਰਾ, ਸਾਰਾ ਪਰਿਵਾਰ ਲੱਗਿਆ ਵਾ। ਤੇ ਤੁਹਾਨੂੰ ਮੈਂ ਖਾਸ ਗੱਲ ਇਹ ਦੱਸ ਦਵਾਂ, ਜੇਕਰ ਅੱਜ ਸੀਬੀਆਈ ਜਾਂਚ ਹੋਵੇ ਕਿ ਜਦੋਂ ਅਨਮੋਲ ਗਗਨ ਮਾਨ ਇਲੈਕਸ਼ਨ ਲੜੀ ਸੀ ਉਸ ਸਮੇਂ ਪ੍ਰਾਪਰਟੀ ਤੇ ਅੱਜ ਇਹਨਾਂ ਦੇ ਜਿੰਨੇ ਨਾਲ ਦੇ ਨੇ ਰਿਸ਼ਤੇਦਾਰ, ਸਾਕ ਸੰਬੰਧੀ ਭਾਈ, ਉਹਨਾਂ ਦੀ ਜਿਹੜੀ ਜਾਂਚ ਹੋਵੇ ਤਾਂ ਤੁਹਾਡੇ ਸਾਹਮਣੇ ਆ ਜਾਣਾ। ਜਿਹੜੀ ਜ਼ਮੀਨ ਹੈ ਆ ਨਾਲੇ ਨਾਲ ਆ, ਤੁਹਾਨੂੰ ਪਤਾ ਕੁਰਾਲੀ ਹਲਕੇ ਦੇ ਵਿੱਚ ਇਹਨਾਂ ਦੀ ਜ਼ਮੀਨ ਹੈ ਕਿ ਹਾਂਜੀ ਆ ਵੀ ਅਨਮੋਲ ਗਗਨ ਮਾਨ ਨੇ ਲੈ ਲਈ, ਇਹ ਵੀ ਲੈ ਲਈ, ਅਨਮੋਲ ਗਗਨ ਮਾਨ ਨੇ ਲੈ ਲਈ। ਲੋਕਾਂ ਦੇ ਪੈਸਿਆਂ ਦੀ ਲੁੱਟ ਤੇ ਕਸੁੱਟ ਤੇ ਹੁਣ ਆਪਣਾ ਟੈਚੀ ਭਰ ਗਿਆ ਤੇ ਹੁਣ ਆਪਾਂ ਅਸਤੀਫਾ ਦੇ ਕੇ